ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ, ਕੀ ਹਾਲ ਚਾਲ ਹੈ ਜੀ? ਠੀਕ ਠਾਕ ਸਾਰੇ? ਸੋ ਦੋਸਤੋ, ਅੱਜ ਜਿਹੜੀ ਵੀਡੀਓ ਬਣਾ ਰਹੇ ਹਾਂ ਜੀ, ਪਿੰਡ ਦੋਸਤੋ ਇਹ ਰੋਡੇ, ਜ਼ਿਲ੍ਹਾ ਮੋਗਾ ਜੀ, ਤਹਿਸੀਲ ਇਸ ਪਿੰਡ ਨੂੰ ਦੋਸਤੋ ਬਾਘਾ ਪੁਰਾਣਾ ਜੀ। ਜਿਹੜੇ ਘਰ 'ਚ ਦੋਸਤੋ ਅੱਜ ਤੁਹਾਨੂੰ ਵੀਡੀਓ ਦਿਖਾ ਰਹੇ ਹਾਂ ਜੀ, ਇਸ ਘਰ ਦੇ ਵਿੱਚੋਂ ਕਾਫੀ ਆਪਾਂ ਵੀਡੀਓ ਬਣਾਈਆਂ। ਬਾਈ ਕੋਲੇ ਵਪਾਰ ਆ ਤੌਰ ਤੇ ਜਿਹੜੇ ਦੋਸਤੋ ਨਗ ਆਉਂਦੇ ਆ, ਬਾਈ ਹਰਿਆਣੇ ਦੇ ਵਿੱਚੋਂ ਪਸ਼ੂ ਲਿਆ ਕੇ ਤੇ ਆਪਣੇ ਪੰਜਾਬ ਦੇ ਵਿੱਚ ਸੇਲ ਕਰਦਾ ਹੈ। ਕਾਫੀ ਇਸ ਘਰ ਦੇ ਵਿੱਚੋਂ ਤੁਹਾਨੂੰ ਵੀਡੀਓ ਦਿਖਾ ਦੀਆਂ, ਹਰਿਆਣੇ ਦੀਆਂ ਝੋਟੀਆਂ ਦਿਖਾ ਦੀਆਂ, ਠੀਕ ਹੈ ਜੀ। ਅੱਜ ਵੀ ਬਾਈ ਕੋਲੇ ਦੋ ਨਗ ਹੈ ਜੀ, ਹਰਿਆਣੇ ਦੇ ਵਿੱਚੋਂ ਆਏ ਹੋਏ ਆ ਜੀ, ਠੀਕ ਹੈ ਜੀ। ਇੱਕ ਤੁਹਾਨੂੰ ਛੋਟੀ ਝੋਟੀ ਦਿਖਾਉਣੀ ਹੈ ਜੀ, ਦੰਦਾਂ ਤੋਂ ਖੀਰੀ ਹੋਊਗੀ, ਠੀਕ ਹੈ ਜੀ। ਵੱਡੀ ਝੋਟੀ ਜਿਹੜੀ ਤੁਹਾਨੂੰ ਦਿਖਾਉਣੀ ਹੈ ਜੀ, ਇਹ ਮੰਨ ਕੇ ਚੱਲੋ ਵੀ 7, 7.5, 8 ਮਹੀਨੇ ਦੀ ਦੋਸਤੋ ਗੱਭਣ ਹੈ। ਪ੍ਰੋਪਰ ਡਿਟੇਲ ਬਾਈ ਤੋਂ ਹੀ ਲਵਾਂਗੇ, ਤੋਰ ਫੇਰ ਕੇ ਦੋਵੇਂ ਨਗ ਦੇਖ ਲੈਣੇ ਆ, ਠੀਕ ਹੈ ਜੀ। ਤੇ ਜਿਹੜਾ ਨਗ ਤੁਹਾਨੂੰ ਇਹਨਾਂ ਦੇ ਵਿੱਚੋਂ ਜਚੂ, ਉਹਦੀ ਤਸੱਲੀ ਤੁਸੀਂ ਆਪ ਕਰ ਲਿਓ ਆ ਕੇ, ਠੀਕ ਹੈ ਜੀ। ਤੇ ਬਾਕੀ ਇਹਨਾਂ ਦੀ ਜਿਹੜੀ ਦੋਸਤੋ ਗੱਲਬਾਤ, ਆਓ ਬਾਈ ਹੁਣਾਂ ਨਾਲ ਕਰੀਏ ਸਾਰੀ। ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ।
ਬਾਈ ਜੀ, ਨਾਮ ਦੱਸਿਓ ਆਪਣਾ।
ਜਸਵੰਤ ਸਿੰਘ ਹੈ ਜੀ।
ਪਿੰਡ ਆਪਣਾ ਰੋਡੇ ਹੈ ਨਾ?
ਪਿੰਡ ਰੋਡੇ।
ਠੀਕ ਹੈ। ਅੱਛਾ, ਪਸ਼ੂ ਫਿਰ ਆਈ ਜਾਂਦੇ ਵਿਕਰੀ ਵਾਸਤੇ?
ਹਾਂਜੀ ਹਾਂਜੀ ਬਾਈ, ਆਈ ਜਾਂਦੇ।
ਠੀਕ ਹੈ। ਅੱਛਾ, ਟੋਟਲ ਕਿੰਨੀਆਂ ਝੋਟੀਆਂ ਲਿਆਂਦੀਆਂ ਸੀ ਐਤਕੀ?
ਝੋਟੀਆਂ 6 ਲਿਆਂਦੀਆਂ ਸੀ।
6 ਲਿਆਂਦੀਆਂ ਸੀ ਤੇ ਵਿੱਚੋਂ ਦੋ ਹੀ ਰਹਿ ਗਈਆਂ ਹੈ?
ਹਾਂਜੀ ਹਾਂਜੀ, 4 ਸੇਲ ਹੋ ਗਏ।
ਠੀਕ ਹੈ।
ਹਾਂਜੀ
ਤੇ ਜਿਹੜੀ ਪਹਿਲੇ ਨੰਬਰ ਤੇ ਇੱਕ ਝੋਟੀ ਖੜੀ ਹੈ ਆਪਣੇ ਕੋਲ ਇੱਧਰਲੀ ਛੋਟੀ, ਕਿੰਨੇ ਟਾਈਮ ਦੀ ਹੈ ਇਹ?
ਹਾਂਜੀ ਬਾਈ। ਇਹ 18 ਮਹੀਨਿਆਂ ਦੀ ਜੀ, 1.5 ਸਾਲ ਦੀ ਯਾਨੀ ਕਿ।
18 ਮਹੀਨਿਆਂ ਦੀ। ਠੀਕ ਹੈ। ਦੰਦਾਂ ਤੋਂ ਖੀਰੀ ਹੈ?
ਦੰਦੋਂ ਖੀਰੀ ਹੈ ਜੀ।
ਖੋਲ ਲਿਆ ਇਹਨੂੰ। ਇਹ ਫਿਰ ਉਧਰੋਂ ਹੀ ਆਇਆ ਸਾਰਾ ਮਾਲ?
ਹਾਂਜੀ, ਉਧਰੋਂ ਹੀ ਆਈਆਂ।
ਠੀਕ ਹੈ। ਕਿਹੜਾ ਏਰੀਆ 'ਚ ਪੈ ਜਾਂਦਾ ਉੱਥੋਂ ਜਿੱਥੋਂ ਖਰੀਦਦੇ ਆ?
ਇਹ ਫਤਿਹਾਬਾਦ ਤੋਂ ਲੈ ਕੇ ਆਪਾਂ ਹਿਸਾਰ ਦੇ ਵਿੱਚੋਂ ਪਿੰਡਾਂ ਚੋਂ ਲੈ ਲਏ ਉੱਥੋਂ।
ਅੱਛਾ ਅੱਛਾ।
ਹਾਂਜੀ।
ਲੋ ਦੋਸਤੋ, ਸਿੰਗ ਸੁੰਗ ਚੈੱਕ ਕਰ ਲਿਓ ਜੀ। ਮੱਥੇ 'ਚ ਥੋੜੇ ਜਿਹੇ ਵਾਲ ਵਾਈਟ ਆ, ਤੁਹਾਨੂੰ ਦਿਸਦੇ ਪਏ ਹੋਣਗੇ ਜੀ, ਠੀਕ ਹੈ ਜੀ। ਬਾਕੀ ਢਾਂਚਾ ਸਾਰਾ ਹੀ ਮੋਰਾ ਨਸਲ ਵਾਲਾ, ਠੀਕ ਹੈ ਜੀ। ਬਹੁਤ ਸੋਹਣਾ ਕੱਦ ਕਾਠ ਇਸ ਕੱਟੀ ਦਾ ਜੀ। 1.5 ਸਾਲ ਦੋਸਤੋ ਇਸ ਝੋਟੀ ਦੀ ਉਮਰ ਹੈ ਜੀ, ਠੀਕ ਹੈ ਜੀ। ਤੋਰ ਤੂਰ ਤੁਸੀਂ ਚੈੱਕ ਕਰ ਸਕਦੇ ਹੋ, ਬਹੁਤ ਸੋਹਣੀ ਤੋਰ। ਬਾਕੀ ਥੋੜੀ ਜਿਹੀ ਡਰਦੀ ਪਈ ਹੈ ਮੇਥੋਂ, ਠੀਕ ਹੈ ਜੀ। ਬਾਕੀ ਸੋਹਣੀ ਝੋਟੀ ਤਿਆਰ ਹੋਣੀ ਹੈ। ਦੰਦਾਂ ਤੋਂ ਦੋਸਤੋ ਇਹ ਝੋਟੀ ਖੀਰੀ ਹੋਊਗੀ। ਸਿੰਗਾਂ ਸੁੰਗਾਂ ਦੀ ਐਨ ਬਿਲਕੁਲ ਕੁੰਡੀ ਹੈ ਦੋਸਤੋ, ਬਿਲਕੁਲ ਛੋਟਾ ਸਿੰਗ।
ਰੁਪਈਆ ਹੁਣੀ ਨਗਦ ਸਿੰਗਾਂ ਬਾਈ ਜੀ।
ਲੋ ਦੋਸਤੋ, ਸਿੰਗ ਚੈੱਕ ਕਰ ਲਿਓ ਜੀ, ਬਿਲਕੁਲ ਛੋਟਾ ਸਿੰਗ ਹੋਊਗਾ ਜੀ, ਠੀਕ ਹੈ ਜੀ। ਦੰਦਾਂ ਤੋਂ ਖੀਰੀ ਹੈ। ਅੱਛਾ, ਇਹਦਾ ਰੇਟ ਕੀ ਹੋਊਗਾ?
ਰੇਟ ਦਾ 45,000 ਰੁਪਈਆ ਜੀ।
45,000।
ਝੋਲੀ ਝਾਲੀ ਦੀ ਬਹੁਤ ਖਬਰਦਾਰ।
ਠੀਕ ਹੈ, ਇੱਧਰ ਲਿਆਈ ਮਾੜੀ ਜਿਹੀ ਕੱਢੀ। ਸੋ ਦੋਸਤੋ, ਥਣ ਚੈੱਕ ਕਰ ਲਿਓ ਜੀ, ਚਾਰੇ ਥਣ ਦੋਸਤੋ ਵੈਸੇ ਨਿਖੜਵੇ ਹੋਣਗੇ, ਠੀਕ ਹੈ ਜੀ। ਬਹੁਤ ਸੋਹਣਾ ਥਣ ਗੈਪ ਤੇ।
ਕੱਲਾ ਕੱਲਾ
ਤੇ ਹੋਰ 2-4 ਮਹੀਨੇ ਤੱਕ ਹੋ ਜਾਣੀ ਹੈ ਨਾ ਗੱਭਣ ਇਹ?
ਹਾਂਜੀ ਹਾਂਜੀ।
ਠੀਕ ਹੈ, 3 ਕੁ ਮਹੀਨਿਆਂ ਤੱਕ ਦੋਸਤੋ ਇਹ ਗੱਭਣ ਹੋ ਜਾਣੀ ਹੈ ਜੀ, ਚੰਗੀ ਸੇਵਾ ਹੋ ਗਈ, ਠੀਕ ਹੈ ਜੀ। ਤੇ ਰੇਟ ਜਿਹੜਾ ਦੋਸਤੋ 45,000, ਮਾਣ ਤਾਨ ਜਿਹੜਾ ਦੋਸਤੋ ਮੌਕੇ ਦੇ ਉੱਤੇ ਹੋ ਜਾਊਗਾ। ਇੱਕ ਜਿਹੜੀ ਝੋਟੀ ਆਪਣੇ ਕੋਲੇ ਗੱਭਣ ਹੈ, ਕਿੰਨੇ ਟਾਈਮ ਦੀ ਗੱਭਣ ਹੈ ਇਹ?
ਹਾਂਜੀ ਬਾਈ। ਇਹ 7 ਮਹੀਨਿਆਂ ਤੋਂ ਲੈ ਕੇ 5-7 ਦਿਨ ਉੱਤੇ ਹੀ ਆ, 10 ਦਿਨ।
ਅੱਛਾ, 7।
8ਵਾਂ ਮਹੀਨਾ ਚੱਲਦਾ ਨਹੀਂ ਇਹਨੂੰ।
ਠੀਕ ਹੈ।
ਹਾਂਜੀ।
ਮੰਨ ਕੇ ਚੱਲ 7.5 ਮਹੀਨਿਆਂ ਨੈਟ, ਠੀਕ ਹੈ।
7.5 ਨੈਟ। ਹਾਂਜੀ।
ਖੋਲਿਆ ਇਹਨੂੰ ਵੀ।
ਮੂੰਹ ਚਾਰ ਦੰਦ ਜੀ।
ਅੱਛਾ, ਛੋਟੀ ਉਮਰ 'ਚ ਹੀ ਹੈ ਜੇ ਹੈ।
ਹਾਂਜੀ।
ਚਾਰ ਦੰਦ ਆ ਦੋਸਤੋ ਮੂੰਹੋਂ, ਠੀਕ ਹੈ। ਤੇ ਮੈਨੂੰ ਲੱਗਦਾ ਵੀ ਚਾਰ ਦੰਦ ਨਾਲ ਹੀ ਸੂ ਪੈਣਾ ਇਹਨੇ।
ਠੀਕ ਹੈ ਜੀ। 7.5 ਮਹੀਨੇ ਦੀ ਤੁਸੀਂ ਮੰਨ ਕੇ ਚੱਲੋ ਵੀ ਗੱਬਣ ਹੋ ਗਈ ਹੈ ਜੀ ਇਹ, ਠੀਕ ਹੈ। ਬਾਕੀ ਤੋਰ ਤੂਰ ਚੈੱਕ ਕਰ ਸਕਦੇ ਹੋ, ਝੋਟੀ ਇਹ ਵੀ ਸੋਹਣੀ ਸੁਨੱਖੀ ਹੈ, ਸਿੰਗਾਂ ਦੀ ਕੁੰਡੀ ਹੈ ਜੀ, ਠੀਕ ਹੈ ਜੀ। ਥਣ ਥੁਣ ਬਹੁਤ ਸੋਹਣਾ ਕੱਢੀ ਆਉਂਦੀ ਹੈ। ਲੋ ਦੋਸਤੋ, ਤੋਰ ਚੈੱਕ ਕਰ ਲਓ ਜੀ, ਠੀਕ ਹੈ। ਅੱਛਾ, ਫਿਰ ਇਹ ਚੈੱਕ ਪਾਸ ਹੋਈ ਵੀ ਹੈ?
ਹਾਂ, ਆਪਾਂ ਚੈੱਕ ਕਰਾ ਕੇ ਲਈ ਆ, ਜੇ ਕਿਸੇ ਭਾਈ ਨਾਲ ਆਪਣਾ ਸੌਦਾ ਹੁੰਦਾ ਉਹਦੀ ਚੈੱਕ ਕਰਾ ਕੇ ਲਈ ਆਵੇ।
ਠੀਕ ਹੈ, ਇੱਥੇ ਹੀ ਚੈੱਕ ਕਰਵਾ ਦੋਗੇ ਹੈ?
ਹਾਂ ਬਾਈ। ਹਾਂ ਹਾਂ ਹਾਂ।
ਠੀਕ ਹੈ। ਲੋ ਦੋਸਤੋ, ਥਣ ਥੁਣ ਚੈੱਕ ਕਰ ਲਓ ਜੀ, ਬਹੁਤ ਸੋਹਣੀ ਝੋਲੀ ਤਿਆਰ ਕਰਨੀ ਹੈ ਜੀ ਝੋਟੀ ਨੇ। ਮਗਰਲੇ ਵਾਲ ਤੁਸੀਂ ਦੇਖ ਸਕਦੇ ਹੋ, ਸਾਰੇ ਇਹਨੇ ਕੱਢ ਜਾਣੇ ਜਦੋਂ ਪ੍ਰੋਪਰ ਟਾਈਮ ਤੇ ਆਊ ਨਾ, ਸਾਰਾ ਹੀ ਇਹਨੇ ਵਾਲ ਵੂਲ ਜਿਹੜੇ ਕੱਢ ਜਾਣੇ ਦੋਸਤੋ ਇਹ, ਠੀਕ ਹੈ।
ਥਣ ਬਹੁਤ ਚੰਗਾ ਲੱਗਾ।
7.5 ਮਹੀਨੇ ਦੀ ਦੋਸਤੋ ਇਹ ਗੱਬਣ ਚੈੱਕ ਪਾਸ ਹੋਈ ਵੀ ਹੈ। ਜਿਹੜੇ ਕਿਸੇ ਵੀਰ ਭਰਾ ਨੇ ਖਰੀਦਦਾਰੀ ਕਰਨੀ ਹੈ, ਉਹ ਆਪਣੀ ਇੱਥੇ ਆ ਕੇ ਦੋਸਤੋ ਚੈੱਕ ਪਾਸ ਕਰਵਾ ਸਕਦੇ ਹੋ ਆਪਣਾ ਡਾਕਟਰ ਲਿਆ ਕੇ, ਠੀਕ ਹੈ। ਤੇ ਇਹਦਾ ਰੇਟ ਫਿਰ ਕੀ ਹੋਊਗਾ?
ਇਹ ਰੇਟ 75,000 ਰੁਪਏ ਜੀ।
75,000?
ਹਾਂਜੀ।
ਠੀਕ ਹੈ।
ਜੇ ਕੋਈ ਦੋਨੇ ਕੱਟੀਆਂ ਇਕੱਠੀਆਂ ਲੈਂਦਾ, ਇਹ ਤੇ ਇਹ ਦੋਨੇ ਇਕੱਠੀਆਂ ਲੈਂਦਾ, 100 ਕਿਲੋਮੀਟਰ ਤੱਕ ਆਪਾਂ ਪਹੁੰਚ ਕਰਾ ਦਾਂਗੇ ਇਹ ਰੇਟ ਦੇ ਵਿੱਚ।
ਹੂੰ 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 ਅੱਛਾ, ਜਿਹੜਾ ਰੇਟ ਦੱਸਿਆ 45 ਤੇ 75।
75, ਇਹਦੇ ਵਿੱਚ ਦੋਨਾਂ ਕੱਟੀਆਂ ਦੀ ਪਹੁੰਚ ਹੋ ਜੂਗੀ।
ਠੀਕ ਹੈ। ਅੱਛਾ,
100 ਕਿਲੋਮੀਟਰ ਜਾਣ ਤੇ 100।
ਠੀਕ ਹੈ, 200 ਕਿਲੋਮੀਟਰ ਆਉਣ ਜਾਣ, ਅਪ ਡਾਊਨ ਚ ਹੈ।
ਹਾਂਜੀ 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 ਬਾਈ।
ਠੀਕ ਹੈ। ਤੋ ਦੋਸਤੋ, ਜਿਹੜਾ ਰੇਟ ਦੱਸਿਆ 45,000 ਝੋਟੀ ਦਾ ਤੇ 75,000 ਝੋਟੀ ਦਾ, ਠੀਕ ਹੈ। ਇਹਦੇ ਵਿੱਚ ਘਰ ਦੇ ਵਿੱਚ ਪਹੁੰਚ ਹੋ ਜਾਣੀ ਵੀ 100 ਕਿਲੋਮੀਟਰ ਦੇ ਘੇਰੇ 'ਚ ਤੁਸੀਂ ਜਿੱਥੇ ਵੀ ਬੈਠੇ ਹੋ, ਜਿਹੜਾ ਵੀ ਤੁਹਾਡਾ ਪਿੰਡ ਹੈ, ਠੀਕ ਹੈ ਜੀ। ਅਪ ਡਾਊਨ ਲਾਈਏ ਤਾਂ 200 ਕਿਲੋਮੀਟਰ ਬਣ ਜਾਂਦਾ, ਠੀਕ ਹੈ ਜੀ। ਤੇ ਹੋਰ ਹੋ ਜੂ ਬਾਈ, ਬਾਕੀ ਮਾੜਾ ਮੋਟਾ ਹੋ ਜੂ ਲੈਸ ਵਿੱਚੋਂ?
ਹਾਂ, ਮਾਨਤਾਨ ਵਿੱਚ ਹੋਊਗਾ, ਦੋਨਾਂ 'ਚ ਹੋਊਗਾ ਜੀ।
ਅੱਛਾ, ਠੀਕ ਹੈ।
ਹਾਂਜੀ,
ਤੇ ਚਲੋ ਠੀਕ ਹੈ ਬਾਈ ਜੀ।
ਠੀਕ ਹੈ ਬਾਈ ਜੀ।